ਜਿਸ ਵੀ ਹਲਕੇ ਦੇ ਵਿੱਚ ਗਿਆ, ਸਾਰਿਆਂ ਨੇ ਵੱਧ ਚੜ੍ਹ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਵਾਗਤ ਕੀਤਾ ਔਰ ਹਰ ਥਾਂ ਦੇ ਉੱਤੇ ਬਹੁਤ ਵੱਡਾ ਸਮਰਥਨ ਦਿੱਤਾ।
ਦਲਜੀਤ ਸਿੰਘ ਚੀਮਾ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ।
ਬੜੀ ਵੱਡੀ ਖੁਸ਼ਕਿਸਮਤੀ ਹੈ ਕਿ ਬਿਨਾਂ ਕਿਸੇ ਧੜੇਬੰਦੀ ਤੋਂ ਪੂਰੇ 9 ਹਲਕਿਆਂ ਦੇ ਵਿੱਚ, ਸਾਰੀ ਲੋਕ ਸਭਾ ਦੇ ਵਿੱਚ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵਰਗੀ ਵੱਡੀ ਸ਼ਖਸੀਅਤ ਦੇ ਐਡਵਾਈਜ਼ਰ ਰਹਿਣ ਦਾ ਵੀ ਜਿਹੜਾ ਮਾਣ ਪ੍ਰਾਪਤ ਹੋਇਆ 5 ਸਾਲ, ਉਹਨਾਂ ਦੀ ਵਜ਼ਾਰਤ ਦੇ ਵਿੱਚ ਮੰਤਰੀ ਰਹਿਣ ਦਾ ਵੀ ਮਾਣ ਪ੍ਰਾਪਤ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਨਾਲ ਵਪਾਰ ਖੁੱਲ੍ਹੇ ਤੇ ਸਾਡਾ ਆਰਥਿਕ ਤੌਰ ਦੇ ਉੱਤੇ ਪੰਜਾਬ ਦੀ ਮਜ਼ਬੂਤੀ ਹੋਵੇ।
ਦਲਜੀਤ ਸਿੰਘ ਚੀਮਾ ਜਿੰਦਾਬਾਦ! ਦਲਜੀਤ ਸਿੰਘ ਚੀਮਾ ਜਿੰਦਾਬਾਦ!
ਜਿਹੜੀਆਂ ਰਿਆਇਤਾਂ ਜਿਹੜੀਆਂ ਵਪਾਰ ਨੂੰ, ਇੰਡਸਟਰੀ ਨੂੰ ਹਿਮਾਚਲ ਦੇ ਵਿੱਚ ਜਾਂ ਕਠੂਆ ਦੇ ਵਿੱਚ, J&K ਦੇ ਵਿੱਚ ਮਿਲਦੀਆਂ, ਉਹ ਇੱਥੇ ਵੀ ਮਿਲਣ ਤੇ ਇੱਥੇ ਦੀ ਇੰਡਸਟਰੀ ਪ੍ਰਫੁੱਲਤ ਹੋਵੇ। ਹੁਣ ਅਸੀਂ ਫ੍ਰੀ ਹਾਂ, ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ, ਕਿਸੇ ਦਾ ਕੋਈ ਅਹਿਸਾਨ ਨਹੀਂ। ਹੁਣ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਪੰਛੀ ਹੈ। ਅਸੀਂ ਪੰਜਾਬ ਦੀ ਗੱਲ ਕਰਾਂਗੇ ਜਿਹੜਾ ਸਾਡੇ ਪੰਜਾਬ ਦੀ ਗੱਲ ਸੁਣੇਗਾ ਉਹਦਾ ਸਮਰਥਨ ਕਰਾਂਗੇ, ਜਿਹੜਾ ਨਹੀਂ ਕਰੇਗਾ ਉਹਦਾ ਵਿਰੋਧ ਕਰਾਂਗੇ।
ਜੀ। ਆਖਰੀ ਸਵਾਲ।
ਕਾਂਗਰਸ ਦਾ ਜਿਹੜਾ ਪਿਛਲਾ ਹੁਣ ਇਤਿਹਾਸ ਹੈ, ਜਿਹੜਾ 5 ਸਾਲ ਦਾ ਰਾਜ ਹੈ, ਉਹਦੇ ਤੋਂ ਲੋਕਾਂ ਨੂੰ ਬਹੁਤ ਕੁੜੱਤਣ ਅੱਜ ਮਹਿਸੂਸ ਹੁੰਦਾ।
ਜੀ।
ਅੱਜ ਜਿਹੜਾ ਨਵਾਂ ਤਜਰਬਾ 2.5 ਸਾਲ ਚ ਆਮ ਆਦਮੀ ਪਾਰਟੀ ਨੇ ਕੀਤਾ, ਇਹਨੇ ਲੋਕਾਂ ਦੀ ਕੁੜੱਤਣ ਹੋਰ ਵਧਾਈ।
ਜੀ।
ਹੁਣ ਜਿਹੜੇ ਗੁਣਾਂ ਵਾਲੇ ਕੰਮ ਹੈ ਨਾ, ਜਿਹੜੇ ਬਾਦਲ ਸਾਹਿਬ ਦੇ ਲਾਮਿਸਾਲ ਡਿਵੈਲਪਮੈਂਟ ਸੀ, ਵਿਕਾਸ ਸੀ, ਦੂਜੇ ਸੀ, ਉਹ ਗੁਣਾਂ ਵਾਲਾ ਉਹਨਾਂ ਦਾ ਕੰਮ ਹੁਣ ਲੋਕੀ ਯਾਦ ਕਰਦੇ ਨੇ।
ਸਾਨੂੰ ਬਟਾਲੇ 'ਚ ਕਾਹਦਾ ਚੈਲੰਜ? ਅਸੀਂ ਕੋਈ ਬਟਾਲੇ ਵਾਸਤੇ ਨਵੇਂ ਆ?
ਠੀਕ ਹੈ ਜੀ।
ਬਟਾਲੇ ਵਾਸਤੇ, ਲੋਕਾਂ ਵਾਸਤੇ ਨਵੇਂ ਆ। ਬਟਾਲੇ ਦੇ ਲੋਕ ਮੇਰੇ ਆ ਨਾਂ ਵੀ ਜਾਣਦੇ ਆ ਤੇ ਇਸ ਗੱਲ ਵਾਸਤੇ ਵੀ ਜਾਣਦੇ ਆ ਵੀ ਜਿਹਦੇ ਨਾਲ ਖਲੋਤਾ ਖਲੋਤਾ। ਸ਼੍ਰੋਮਣੀ ਅਕਾਲੀ ਦਲ ਬਟਾਲੇ ਚੋਂ ਹੋ ਕੇ ਉੱਭਰੇਗੀ ਔਰ ਵੱਡੀ ਲੀਡ ਦੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਡਾਕਟਰ ਦਲਜੀਤ ਸਿੰਘ ਚੀਮਾ ਜੀ ਜਿੰਦਾਬਾਦ!
shiromaniakalidal ਨੇ ਆਪਣੇ ਸੰਘਰਸ਼ਮਈ ਇਤਿਹਾਸ ਤੋਂ ਪ੍ਰੇਰਣਾ ਲੈ ਕੇ ਪੂਰੀ ਦ੍ਰਿੜਤਾ ਦੇ ਨਾਲ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸੰਘਰਸ਼ੀ ਯੋਧਿਆਂ ਦੇ ਮੈਦਾਨ 'ਚੋਂ ਉਤਾਰਿਆ। ਡਾਕਟਰ ਚੀਮਾ ਆਪਣੇ ਸਮਰਥਕਾਂ ਤੇ ਵਿਰੋਧੀਆਂ ਨੂੰ ਸਪਸ਼ਟ ਸੁਨੇਹਾ ਦੇ ਰਹੇ ਨੇ ਕਿ ਅਕਾਲੀਆਂ ਦਾ ਕੁਰਬਾਨੀਆਂ ਭਰਿਆ ਅਮੀਰ ਇਤਿਹਾਸ ਹੈ ਤੇ ਪੰਜਾਬ ਹੀ ਇਸ ਦੀ ਜਨਮ ਤੇ ਕਰਮ ਭੂਮੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਤੇ ਨਰੇਸ਼ ਮਹਾਜਨ ਨੇ ਬਟਾਲਾ 'ਚ ਚੋਣ ਪ੍ਰਚਾਰ ਦੀ ਸ਼ੁਰੂਆਤ ਪਰਮਾਤਮਾ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਕੀਤੀ। ਗੁਰਦੁਆਰਾ ਕੰਧ ਸਾਹਿਬ, ਕਾਲੀ ਮਾਤਾ ਦੇ ਮੰਦਰ ਤੇ ਗੁਰਦੁਆਰਾ ਸਤ ਕਤਾਰੀਆ ਤੋਂ ਲਿਆ ਆਸ਼ੀਰਵਾਦ। ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਹਾਜਨ ਨੇ ਸ਼ਹਿਰੀ ਵੋਟ ਬੈਂਕ ਤੇ ਆਪਣੀ ਮਜ਼ਬੂਤ ਪਕੜ ਸਾਬਤ ਕਰਦੇ ਹੋਏ ਡਾਕਟਰ ਦਲਜੀਤ ਸਿੰਘ ਚੀਮਾ ਦੇ ਚੋਣ ਪ੍ਰਚਾਰ ਨੂੰ ਸ਼ਿਖਰਾਂ ਤੇ ਪਹੁੰਚਾ ਦਿੱਤਾ ਹੈ। ਸ਼ਹਿਰੀ ਵੋਟਰਾਂ ਨੇ ਡਾਕਟਰ ਚੀਮਾ ਦੇ ਸਵਾਗਤ 'ਚ ਕੋਈ ਕਸਰ ਨਾ ਛੱਡੀ। ਇਹ ਪਿਆਰ ਤੇ ਮੁਹੱਬਤ ਵੇਖ ਡਾਕਟਰ ਚੀਮਾ ਵੀ ਬਾਗੋ ਬਾਗ ਹੋ ਗਏ।
ਮੈਂ ਧੰਨਵਾਦੀ ਹਾਂ ਸਾਰੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਆਗੂਆਂ ਦਾ, ਵਰਕਰਾਂ ਦਾ ਔਰ ਇੱਥੇ ਦੇ ਸਾਰੇ ਲੋਕਾਂ ਦਾ ਕਿ ਜਿਸ ਦਿਨ ਦਾ ਮੈਂ ਇੱਥੇ ਆਇਆ ਔਰ ਜਿਸ ਵੀ ਹਲਕੇ ਦੇ ਵਿੱਚ ਗਿਆ, ਸਾਰਿਆਂ ਨੇ ਵੱਧ ਚੜ੍ਹ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਵਾਗਤ ਕੀਤਾ ਔਰ ਹਰ ਥਾਂ ਦੇ ਉੱਤੇ ਬਹੁਤ ਵੱਡਾ ਸਮਰਥਨ ਦਿੱਤਾ। ਜਿੰਨੇ ਧਾਰਮਿਕ ਸਥਾਨ ਨੇ, ਉੱਥੇ ਵੀ ਜਾ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸਾਰੀਆਂ ਉੱਥੇ ਦੀਆਂ ਕਮੇਟੀਆਂ, ਸੰਤਾਂ ਮਹਾਂਪੁਰਖਾਂ ਨੇ ਵੀ ਬਹੁਤ ਵੱਡਾ ਸਤਿਕਾਰ ਦਿੱਤਾ। ਔਰ ਜਿੰਨੀ ਸਾਡੀ 9 ਹਲਕਿਆਂ ਦੀ ਪਾਰਟੀ ਦੀ ਜਥੇਬੰਦੀ ਹੈ, ਜ਼ਿਲ੍ਹਾ ਜਥੇਬੰਦੀ ਹੈ, ਹਰ ਆਗੂ, ਹਰ ਵਰਕਰ ਇੱਕ ਦੂਜੇ ਤੋਂ ਅੱਗੇ ਹੋ ਕੇ ਤੇ ਇਲੈਕਸ਼ਨ ਦੇ ਵਿੱਚ ਚੱਲਿਆ ਹੋਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਮਝਦਾ ਕਿ ਬੜੀ ਵੱਡੀ ਖੁਸ਼ਕਿਸਮਤੀ ਹੈ ਕਿ ਬਿਨਾਂ ਕਿਸੇ ਧੜੇਬੰਦੀ ਤੋਂ ਪੂਰੇ 9 ਹਲਕਿਆਂ ਦੇ ਵਿੱਚ, ਸਾਰੀ ਲੋਕ ਸਭਾ ਦੇ ਵਿੱਚ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ। ਸਾਰੇ ਲੋਕੀ ਜਾ ਕੇ ਆਪਣੇ ਹੱਕਾਂ ਦੀ ਗੱਲ ਜਿਹੜੀ ਹੈ ਉਹ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਵਿੱਚ ਨਹੀਂ ਰੱਖ ਸਕਦੇ, ਲੇਕਿਨ ਤੁਹਾਨੂੰ ਜਨਤਾ ਇੰਨੀ ਸ਼ਕਤੀ ਦਿੰਦੀ ਹੈ ਕਿ ਤੁਸੀਂ ਇਕੱਲੇ ਜਾ ਕੇ ਜਿਹੜੀ ਗੱਲ ਦੇਸ਼ ਦੇ ਪਾਰਲੀਮੈਂਟ ਦੇ ਫਲੋਰ ਤੇ ਰੱਖਦੇ ਹੋ, ਉਹ ਸਾਰੇ ਦੇਸ਼ ਦੇ ਵਿੱਚ ਹਲਕੇ ਦੀ ਆਵਾਜ਼ ਪਹੁੰਚਦੀ ਤੇ ਕੁਦਰਤੀ ਗੱਲ ਹੈ, ਉਹਦੇ ਵਾਸਤੇ ਤਜਰਬਾ ਵੀ ਚਾਹੀਦਾ ਹੈ, ਉਹਦੇ ਚ ਐਜੂਕੇਸ਼ਨ ਵੀ ਕੰਮ ਹੁੰਦੀ ਹੈ।
ਜੀ। ਜੀ।
ਔਰ ਮੈਨੂੰ ਇਸ ਗੱਲ ਦੀ ਮੈਂ ਮਹਾਰਾਜ ਦਾ ਧੰਨਵਾਦ ਕਰਦਾ ਕਿ ਭਾਵੇਂ ਜੰਮਿਆ ਪਛੜੇ ਪਿੰਡ ਦੇ ਵਿੱਚ ਸੀ, ਪਰ ਐਜੂਕੇਸ਼ਨ ਵੀ ਜਿਹੜੀ ਹੈ ਅੱਛੀ ਜਿਹੜੀ ਹੈ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵਰਗੀ ਵੱਡੀ ਸ਼ਖਸੀਅਤ ਦੇ ਐਡਵਾਈਜ਼ਰ ਰਹਿਣ ਦਾ ਵੀ ਜਿਹੜਾ ਮਾਣ ਪ੍ਰਾਪਤ ਹੋਇਆ 5 ਸਾਲ, ਉਹਨਾਂ ਦੀ ਵਜ਼ਾਰਤ ਦੇ ਵਿੱਚ ਮੰਤਰੀ ਰਹਿਣ ਦਾ ਵੀ ਮਾਣ ਪ੍ਰਾਪਤ ਹੋਇਆ। ਸਾਡਾ ਚੁਣਾਵੀ ਮੁੱਦਾ ਤੇ ਹੈ ਕਿ ਗੁਰਦਾਸਪੁਰ ਔਰ ਜਿਹੜਾ ਪਠਾਨਕੋਟ ਜ਼ਿਲ੍ਹਾ, ਪਹਿਲਾਂ ਤਾਂ ਇੱਕ ਹੀ ਸੀ, ਹੁਣ ਦੋ ਹੋ ਗਏ, ਇਹ ਸਰਹੱਦੀ ਜ਼ਿਲ੍ਹਾ ਔਰ ਬਹੁਤ ਸਾਰੀਆਂ ਸਾਡੀਆਂ ਇੰਡਸਟਰੀ ਦੀਆਂ, ਵਪਾਰ ਦੀਆਂ, ਕੰਢੀ ਏਰੀਏ ਦੀਆਂ, ਸਰਹੱਦੀ ਏਰੀਏ ਦੀਆਂ ਬੜੀਆਂ ਵੱਡੀਆਂ ਮੁਸ਼ਕਲਾਂ।
ਜੀ। ਠੀਕ ਹੈ।
ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਨਾਲ ਵਪਾਰ ਖੁੱਲ੍ਹੇ ਤੇ ਸਾਡਾ ਆਰਥਿਕ ਤੌਰ ਦੇ ਉੱਤੇ ਪੰਜਾਬ ਦੀ ਮਜ਼ਬੂਤੀ ਹੋਵੇ। ਜਿਹੜੀਆਂ ਰਿਆਇਤਾਂ ਜਿਹੜੀਆਂ ਵਪਾਰ ਨੂੰ, ਇੰਡਸਟਰੀ ਨੂੰ ਹਿਮਾਚਲ ਦੇ ਵਿੱਚ ਜਾਂ ਕਠੂਆ ਦੇ ਵਿੱਚ, J&K ਦੇ ਵਿੱਚ ਮਿਲਦੀਆਂ, ਉਹ ਇੱਥੇ ਵੀ ਮਿਲਣ ਤੇ ਇੱਥੇ ਦੀ ਇੰਡਸਟਰੀ ਪ੍ਰਫੁੱਲਤ ਹੋਵੇ, ਇੱਥੇ ਕੋਈ ਵੱਡਾ ਪ੍ਰੋਜੈਕਟ ਲੱਗੇ ਜਿਹੜਾ ਲੋਕਾਂ ਦੀ ਸਾਰ ਲਈ ਜਾਵੇ, ਜਿਹਦੇ ਨਾਲ ਕੋਈ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਉਂਕਿ ਜਿਹੜੇ ਆ ਬਹੁਤੇ ਆਮਦਨ ਦੇ ਸਾਧਨ ਲੋਕਾਂ ਦੇ ਬਹੁਤ ਵੱਡੇ ਨੇ।
ਅੱਛਾ ਚੀਮਾ ਸਾਹਿਬ, ਤੁਸੀਂ ਮੁੱਖ ਸਲਾਹਕਾਰ ਵੀ ਹੋ, ਇਹ ਤਾਂ ਦੱਸ ਦਿਓ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀਟਾਂ ਪੰਜਾਬ ਤੋਂ ਜਿੱਤੇਗੀ ਤੇ ਸੈਂਟਰ ਦੇ ਵਿੱਚ ਕਿਹਦੇ ਨਾਲ ਖੜੇਗੀ?
ਇਹ ਦੇਖੋ, ਗੱਲ ਇਹ ਹੈ ਕਿ ਸਾਡੀ ਜਿਹੜੀ ਰਾਜਨੀਤੀ ਹੈ ਇਸ਼ੂ ਬੇਸਡ ਹੋਏ। ਹੁਣ ਵੀ ਅਸੀਂ ਇੱਕ ਇਸ਼ੂ ਨੂੰ ਲੈ ਕੇ ਜਿਹੜੇ ਪੰਜਾਬ ਦੇ ਮੁੱਦੇ ਨੇ।
ਨਹੀਂ, ਸੈਂਟਰ 'ਚ ਕਿਹਦੇ ਨਾਲ ਜਾਓਗੇ?
ਨਹੀਂ, ਹਾਲੇ ਜਾਣ ਦਾ ਤਾਂ ਕੋਈ ਮਤਲਬ ਨਹੀਂ। ਪਹਿਲਾਂ ਤਾਂ ਜਿਹੜੀ ਹੈ ਜਦੋਂ ਜਿੱਤ ਕੇ ਜਿਹੜੀ ਸਰਕਾਰ ਸਾਡੀ ਗੱਲ ਮੰਨੇ, ਸਰਕਾਰ ਦੇ ਵਿੱਚ ਤਾਂ ਅਸੀਂ ਪਹਿਲਾਂ ਵੀ ਸੀ। ਅਸੀਂ ਉਹ ਪਾਰਟੀਆਂ ਜਿਹਨੇ ਵਜ਼ਾਰਤ ਛੱਡੀ ਖੇਤੀ ਦੇ ਜਿਹੜੀ ਹੈ ਅੰਦੋਲਨ ਦੇ ਦੌਰਾਨ ਕਿਸਾਨਾਂ ਨੂੰ ਰਾਹਤ ਦਿਵਾਉਣ ਵਾਸਤੇ।
ਲੋਕੀ ਤਾਂ ਕਹਿੰਦੇ ਛਡਵਾਈ ਹੈ।
ਨਹੀਂ, ਕਿਸੇ ਨੇ ਨਹੀਂ ਛਡਵਾਈ, ਕੋਈ ਨਾ ਇਦਾਂ ਛਡਵਾ ਸਕਦਾ ਸੀਗਾ। ਲੇਕਿਨ ਜਦੋਂ ਇਸ਼ੂ ਉਹ ਸਾਡਾ ਨਹੀਂ ਸੀ ਗੱਲ ਮੰਨਦੇ, ਭਾਈ ਵਾਲੇ ਉਦੋਂ ਤੱਕ ਹੀ ਹੁੰਦੀ ਜੇ ਤੁਹਾਡੀ ਕੋਈ ਗੱਲ ਵੀ ਸੁਣੇ।
ਠੀਕ ਹੈ।
ਨਹੀਂ ਸੀ ਸੁਣਦੇ, ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਸੀ ਤਾਂ ਅਸੀਂ ਵਜ਼ਾਰਤ ਛੱਡ ਦਿੱਤੀ।
ਹੁਣ ਅਸੀਂ ਫ੍ਰੀ ਹਾਂ, ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ, ਕਿਸੇ ਦਾ ਕੋਈ ਅਹਿਸਾਨ ਨਹੀਂ। ਹੁਣ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਪੰਛੀ ਹੈ, ਅਸੀਂ ਪੰਜਾਬ ਦੀ ਗੱਲ ਕਰਾਂਗੇ।
ਜੀ।
ਜਿਹੜਾ ਸਾਡੇ ਪੰਜਾਬ ਦੀ ਗੱਲ ਸੁਣੇਗਾ ਉਹਦਾ ਸਮਰਥਨ ਕਰਾਂਗੇ, ਜਿਹੜਾ ਨਹੀਂ ਕਰੇਗਾ ਉਹਦਾ ਵਿਰੋਧ ਕਰਾਂਗੇ।
ਆਖਰੀ ਸਵਾਲ, ਆਖਰੀ ਸਵਾਲ ਕਿ ਬਹੁਤ ਸਾਰੇ ਐਸੇ ਪੰਥਕ ਹਲਕੇ ਨੇ ਲੋਕ ਸਭਾ ਸੀਟ ਗੁਰਦਾਸਪੁਰ ਦੇ ਵਿੱਚ, ਉਹ ਹਲਕੇ ਕਾਂਗਰਸ ਦੱਬੀ ਬੈਠੀ ਹੈ, ਇਹਦੇ ਵਿੱਚ ਕੋਈ ਨਤੀਜੇ ਸਾਰਥਕ ਹੋ ਸਕਦੇ ਨੇ? ਕਾਂਗਰਸ ਤੋਂ ਮੁਕਤੀ ਮਿਲ ਸਕਦੀ ਤੁਹਾਨੂੰ?
ਬਹੁਤ ਵੱਡੀ, ਕਿਉਂਕਿ ਕਾਂਗਰਸ ਦਾ ਜਿਹੜਾ ਪਿਛਲਾ ਹੁਣ ਇਤਿਹਾਸ ਹੈ, ਜਿਹੜਾ 5 ਸਾਲ ਦਾ ਰਾਜ ਹੈ, ਉਹਦੇ ਤੋਂ ਲੋਕਾਂ ਨੂੰ ਬਹੁਤ ਕੁੜੱਤਣ ਅੱਜ ਮਹਿਸੂਸ ਹੁੰਦਾ।
ਜੀ।
ਅੱਜ ਜਿਹੜਾ ਨਵਾਂ ਤਜਰਬਾ 2.5 ਸਾਲ ਚ ਆਮ ਆਦਮੀ ਪਾਰਟੀ ਨੇ ਕੀਤਾ, ਇਹਨੇ ਲੋਕਾਂ ਦੀ ਕੁੜੱਤਣ ਹੋਰ ਵਧਾਈ।
ਜੀ।
ਹੁਣ ਜਿਹੜੇ ਗੁਣਾਂ ਵਾਲੇ ਕੰਮ ਹੈ ਨਾ, ਜਿਹੜੇ ਬਾਦਲ ਸਾਹਿਬ ਦੇ ਲਾਮਿਸਾਲ ਡਿਵੈਲਪਮੈਂਟ ਸੀ, ਵਿਕਾਸ ਸੀ, ਦੂਜੇ ਸੀ, ਉਹ ਗੁਣਾਂ ਵਾਲਾ ਉਹਨਾਂ ਦਾ ਕੰਮ ਹੁਣ ਲੋਕੀ ਯਾਦ ਕਰਨ ਲੱਗੇ। ਕਈ ਵਾਰੀ ਹੁੰਦਾ ਕਿ ਚੰਗਾ ਕੰਮ ਹੋ ਜਾਂਦਾ, ਉਸ ਵੇਲੇ ਨਹੀਂ ਲੱਗਦੀ ਉਹਦੀ ਅਹਿਮੀਅਤ ਪਤਾ, ਜਦੋਂ ਕੰਪੈਰੀਜ਼ਨ ਹੁੰਦਾ ਕਾਂਗਰਸ ਨਾਲ ਹੋਇਆ, ਆਪ ਨਾਲ ਹੋਇਆ, ਤੇ ਹੁਣ ਲੋਕੀ ਕਹਿੰਦੇ ਕਿ ਨਹੀਂ, ਉਹ ਚੀਜ਼ ਬਹੁਤ ਬੈਟਰ ਸੀ, ਅਸੀਂ ਕਿਸੇ ਤਰੀਕੇ ਉਹ ਗਵਾ ਲਈ ਮੌਕਾ, ਹੁਣ ਦੁਬਾਰਾ ਉਹ ਮੌਕਾ ਫਿਰ ਲੈਣਾ ਚਾਹੁੰਦੇ।
ਜੀ। ਜੀ। ਜੋ ਬਟਾਲੇ ਤੋਂ ਅਕਾਲੀ ਦਲ ਨੂੰ ਉਭਾਰਨਾ ਇੱਕ ਵੱਡਾ ਚੈਲੰਜ ਹੈ, ਇਸ ਚੈਲੰਜ ਨੂੰ ਕਿਵੇਂ ਸੱਟ ਕਰੋ?
ਚੈਲੰਜ ਮੈਂ ਤੇ ਰਛਪਾਲ ਜੀ ਕਦੀ ਵੇਖਿਆ ਨਹੀਂ ਕੋਈ ਚੈਲੰਜ ਹੁੰਦਾ।
ਹਾਂਜੀ।
ਸਾਨੂੰ ਬਟਾਲੇ 'ਚ ਕਾਹਦਾ ਚੈਲੰਜ? ਅਸੀਂ ਕੋਈ ਬਟਾਲੇ ਵਾਸਤੇ ਨਵੇਂ ਆ?
ਠੀਕ ਹੈ ਜੀ।
ਬਟਾਲੇ ਵਾਸਤੇ, ਲੋਕਾਂ ਵਾਸਤੇ ਨਵੇਂ ਆ।
ਹੂੰ।
ਬਟਾਲੇ ਦੇ ਲੋਕ ਮੇਰੇ ਆ ਨਾਂ ਵੀ ਜਾਣਦੇ ਆ ਤੇ ਇਸ ਗੱਲ ਵਾਸਤੇ ਵੀ ਜਾਣਦੇ ਆ ਵੀ ਜਿਹਦੇ ਨਾਲ ਖਲੋਤਾ ਖਲੋਤਾ ਆ ਖਲੋਤਾ ਵੀ ਦਿਖਦਾ।
ਬਿਲਕੁਲ ਠੀਕ ਹੈ।
ਕਿਹੜੀ ਪਾਰਟੀ ਦਾ ਆਦਮੀ ਹੈ ਇਸ ਵੇਲੇ ਜਿਹੜਾ ਸਰਕਾਰ ਨੂੰ ਵੀ ਵੰਗਾਰਦਾ ਹੋਵੇ ਤੇ ਪਬਲਿਕ ਦੇ ਕੰਮ ਵੀ ਕਰਦਾ ਹੋਵੇ?
ਹੂੰ। ਜੀ ਜੀ।
ਉਹਦਾ ਨਾਂ ਹੈ ਨਰੇਸ਼ ਮਹਾਜਨ।
ਕੀ ਬਾਤ ਹੈ ਜੀ।
ਤੇ ਮੈਂ ਪਾਰਟੀ ਦਾ ਦਾਸ ਹਾਂ, ਲੋਕਾਂ ਦਾ ਵੀ ਦਾਸ ਹਾਂ, ਦਾਸ ਬਣ ਕੇ ਕੰਮ ਕਰਦਾ ਔਰ ਦਿਨ ਰਾਤ ਮੇਰਾ ਮੋਬਾਈਲ ਚੱਲਦਾ, ਦਿਨ ਰਾਤ ਮੇਰਾ ਕੰਮ ਬੋਲਦਾ। ਲੋਕਾਂ ਤੇ ਮੈਨੂੰ ਭਰੋਸਾ ਰੱਬ ਜਿੰਨਾ। ਜੇ ਲੋਕ ਮੇਰੇ ਨਾਲ ਪਿਆਰ ਕਰਦੇ ਆ, ਉਹ ਪਿਆਰ ਦਿਖਾਉਂਦੇ ਨੇ।
ਮਾਝਾ ਸਾਹਿਬ, ਤੁਹਾਨੂੰ ਜਨਤਾ ਤੇ ਭਰੋਸਾ ਰੱਬ ਜਿੰਨਾ ਹੈ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਤੁਹਾਡੇ ਤੇ ਭਰੋਸਾ ਕਰਕੇ ਹਲਕੇ ਦੀ ਕਮਾਂਡ ਤੁਹਾਨੂੰ ਦਿੱਤੀ ਹੈ। ਇਹ ਤੁਸੀਂ ਪੰਥਕ ਸੀਟ ਜਿੱਤ ਕੇ ਸੁਖਬੀਰ ਸਿੰਘ ਬਾਦਲ ਦੀ ਝੋਲੀ ਪਾਓਗੇ, ਕਿਉਂਕਿ ਤੁਹਾਡੇ ਹਲਕੇ 'ਚੋਂ ਲੀਡ ਮਿਲੇਗੀ, ਸਵਾਲ ਹੀ ਨਹੀਂ ਹੈ।
ਇਹ ਆਉਣ ਵਾਲਾ ਸਮਾਂ ਤੁਹਾਨੂੰ ਦੱਸੇਗਾ। ਸਭ ਤੋਂ ਵੱਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਟਾਲੇ ਚੋਂ ਹੋ ਕੇ ਉੱਭਰੇਗੀ ਔਰ ਵੱਡੀ ਲੀਡ ਤੇ।